ਕੋਠੀ ਦੀ ਲੁੱਕ ਮੈਂ ਕਹਿੰਦਾ ਇੰਨੀ ਸੋਹਣੀ ਹੈ ਵੀ ਜਿਹੜਾ ਬੰਦਾ ਲੰਘਦਾ ਵੜਦਾ ਕੋਈ ਵੀ ਇੱਥੋਂ ਦੀ ਜਾਂਦਾ ਹੈਗਾ, ਉਹ ਇਹ ਨਹੀਂ ਹੈਗਾ ਵੀ ਇਹ ਕੋਠੀ ਵੱਲ ਨਾ ਦੇਖੇ। ਇਹਦੇ ਵਿੱਚ ਕੋਠੀ ਦੇ ਵਿੱਚ ਇੱਕ ਮੇਨ ਗੱਲ ਹੋਰ ਹੈਗੀ, ਇਹਦੀਆਂ ਐਂਟਰੀਆਂ ਦੋ ਨੇ। ਜਿਵੇਂ ਨਵੇਂ ਘਰ ਬਣਾਉਣੇ ਆ ਉਦੋਂ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਵੀ ਆਪਾਂ ਨੇ ਵਿਹੜਾ ਵੀ ਰੱਖਣਾ ਵਧੀਆ। ਤੇ ਜੇ ਆਪਾਂ ਕੋਠੀ ਦੀ ਲੱਕੜ ਦੀ ਗੱਲ ਕਰੀਏ, ਲੱਕੜ ਦਾ ਕੰਮ ਤਕਰੀਬਨ ਤਕਰੀਬਨ ਸਾਰਾ ਕੰਪਲੀਟ ਕਰਾ ਰੱਖਿਆ ਹੈਗਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਲੈ ਕੇ ਆਏ ਸੀਗੇ ਵਧੀਆ ਲੈਵਲ ਦਾ ਪ੍ਰੋਜੈਕਟ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸੈਮੀ ਕਲਾਸਿਕ ਜੀ ਕੋਠੀ ਹੈਗੀ ਤੇ ਇਹ ਆਪਾਂ ਲੈ ਕੇ ਆਏ ਆ। ਤੇ ਇਹਦਾ ਜਿਹੜਾ ਬਜਟ ਹੈਗਾ, ਬਜਟ ਵੀ ਤੁਹਾਨੂੰ ਦੱਸਾਂਗੇ ਵੀ ਇਹਦੇ ਉੱਪਰ ਕਿੰਨਾ ਬਜਟ ਲੱਗ ਗਿਆ। ਜਿਵੇਂ ਤੁਸੀਂ ਬਾਹਰੋਂ ਦੇਖਣ ਨੂੰ ਸੋਹਣੀ ਲੱਗ ਰਹੀ ਹੈ ਨਾ ਤੁਹਾਨੂੰ ਕੋਠੀ, ਅੰਦਰੋਂ ਇਸ ਤੋਂ ਵੀ ਕਿਤੇ ਜ਼ਿਆਦਾ ਸੋਹਣੀ ਹੈ। ਤੇ ਆਜੋ ਆਪਾਂ ਤੁਹਾਨੂੰ ਅੰਦਰ ਦੀ ਐਂਟਰੀ ਕਰਾਉਣਾ ਤੇ ਅੰਦਰ ਜਾ ਕੇ ਆਪਾਂ ਦਿਖਾਉਣੇ ਆ ਤੁਹਾਨੂੰ ਵੀ ਕੀ ਕੁਛ ਇਹਦੇ ਵਿੱਚ ਬਣਿਆ ਹੋਇਆ ਹੈ। ਅੰਦਰਲੀ ਜਿਹੜੀ ਚੀਜ਼ ਹੈ ਬਾਕੀ ਬਾਹ ਕਮਾਲ ਬਣੀ ਹੋਈ ਹੈ। ਜਿਵੇਂ ਆਪਾਂ ਇੱਥੋਂ ਆ ਗਏ ਸਟਾਰਟਿੰਗ ਤੋਂ ਐਂਟਰੀ ਦੇ ਉੱਪਰ ਹੀ, ਐਂਟਰੀ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਤਿੰਨ ਫੁੱਟ ਦਾ ਗੇਟ ਹੈ ਤੇ ਆਹ ਵਿੰਡੋ ਲੱਗੀ ਹੋਈ ਹੈ ਇੱਧਰ ਰੋਸ਼ਨੀ ਵਾਸਤੇ। ਬਹੁਤ ਸੋਹਣੀ ਗੱਲਬਾਤ ਬਣਾਈ ਹੋਈ ਹੈ ਇਹਦੇ ਵਿੱਚ ਕੋਠੀ ਦੇ ਵਿੱਚ। ਕੱਲੇ ਕੱਲੇ ਜਿਹੜੀ ਗੱਲ ਹੈ ਉਹ ਤੋਂ ਤੁਹਾਨੂੰ ਜਾਣੂ ਕਰਾਵਾਂਗੇ ਆਪਾਂ ਵੀ ਇੱਥੇ ਕੀ ਕੁਝ ਬਣਿਆ ਹੋਇਆ ਹੈ। ਉਸ ਤੋਂ ਬਾਅਦ ਦੇ ਵਿੱਚ ਆ ਗਏ ਆਪਾਂ ਜੀ, ਐਂਟਰੀ ਦੇ ਉੱਪਰ ਹੀ ਆ ਗਿਆ ਡਰਾਇੰਗ ਰੂਮ। ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਹੈਗਾ ਉਹ ਹੈਗਾ ਕਿ ਗਿਆਰਾਂ ਬਾਏ ਬਾਰਾਂ, ਵਧੀਆ ਸਾਈਜ਼ ਰੱਖੇ ਹੋਏ ਆ ਇਹਦੇ ਵਿੱਚ। ਤੇ ਜਿਵੇਂ ਤੁਸੀਂ ਲੱਕੜ ਦਾ ਦੇਖ ਰਹੇ ਹੋ ਕੰਮ, ਲੱਕੜ ਦਾ ਕੰਮ ਹੈ ਜਿਹੜਾ ਬਹੁਤ ਸੋਹਣਾ ਕਰਵਾਇਆ ਹੋਇਆ ਹੈਗਾ। ਜੇ ਆਪਾਂ ਵਿੰਡੋ ਦੀ ਗੱਲ ਕਰਦੇ, ਕਿੰਨੀ ਵੱਡੀ ਵਿੰਡੋ ਦੇਖੋ ਵੀ ਇਹਨਾਂ ਨੇ ਲਾਈ ਹੋਈ ਹੈਗੀ। ਇਹ ਵੱਡੀ ਵਿੰਡੋ ਲਾਉਣ ਦਾ ਕਾਰਨ ਇਹੀ ਹੈ, ਇੱਕ ਤਾਂ ਅੰਦਰ ਮੰਨ ਕੇ ਚੱਲੋ ਵੀ ਰੋਸ਼ਨੀ ਦਾ ਜਿਹੜਾ ਸਿਸਟਮ ਹੈਗਾ ਬਹੁਤ ਵਧੀਆ ਬਣ ਜਾਂਦਾ ਹੈ। ਤੇ ਜਿਵੇਂ ਸਾਈਡ ਤੇ ਦੇਖ ਰਹੇ ਹੋ ਵੀ ਇਹਦਾ ਸ਼ੀਸ਼ਾ ਜਿਹੜਾ ਲੱਗਿਆ ਹੈਗਾ ਫਿਕਸ ਲੱਗਿਆ ਹੈਗਾ। ਉਸ ਤੋਂ ਬਾਅਦ ਇਹ ਜਿਹੜਾ ਨਾਲ ਦੇਖ ਰਹੇ ਹੋ ਤੁਸੀਂ ਅਠਾਰਾਂ ਇੰਚੀ ਸ਼ੀਸ਼ਾ ਹੈਗਾ, ਇਹ ਲੱਗਿਆ ਹੈਗਾ, ਇਹ ਖੁੱਲਣ ਵਾਸਤੇ ਹੈਗਾ। ਇਹਦੇ ਨਾਲ ਹੁਮਸ ਵੀ ਨਹੀਂ ਬਣਦੀ ਹੈਗੀ। ਤੇ ਬਾਕੀ ਜੇ ਬਾਹਰੋਂ ਫਰੰਟ ਦੀ ਗੱਲ ਕਰੀਏ, ਇਹਦੇ ਨਾਲ ਫਰੰਟ ਵੀ ਜਿਹੜਾ ਹੈਗਾ ਬਹੁਤ ਸੋਹਣਾ ਬਣ ਕੇ ਸਾਹਮਣੇ ਆਉਂਦਾ ਹੈਗਾ। ਤੇ ਜੇ ਆਪਾਂ ਕੋਠੀ ਦੀ ਲੱਕੜ ਦੀ ਗੱਲ ਕਰੀਏ, ਲੱਕੜ ਦਾ ਕੰਮ ਤਕਰੀਬਨ ਤਕਰੀਬਨ ਸਾਰਾ ਕੰਪਲੀਟ ਕਰਾ ਰੱਖਿਆ ਹੈਗਾ। ਤੇ ਬਿਜਲੀ ਫਿਟਿੰਗ ਦਾ ਕੰਮ ਹੈ ਜਿਹੜਾ ਲਾਈਟਾਂ ਵਗੈਰਾ ਦਾ ਰਹਿੰਦਾ ਹੈਗਾ, ਅੰਡਰਗਰਾਉਂਡ ਜਿਹੜੀ ਫਿਟਿੰਗ ਹੈਗੀ ਉਹ ਸਾਰੀ ਹੋਈ ਹੋਈ ਹੈ। ਹੁਣ ਆਪਾਂ ਖੜੇ ਹੈਗੇ ਲੋਬੀ ਦੇ ਵਿੱਚ। ਲੋਬੀ ਦਾ ਜਿਹੜਾ ਸਾਈਜ਼ ਹੈਗਾ ਅਠਾਰਾਂ ਬਾਏ ਅਠਾਈ ਹੈਗਾ। ਅਠਾਰਾਂ ਬਾਏ ਅਠਾਈ ਦੀ ਲੋਬੀ ਹੈ ਜਿਹੜੀ ਬਹੁਤ ਖੁੱਲੀ ਲੋਬੀ ਹੈ। ਲੋਬੀ ਦੇ ਵਿੱਚ ਹੀ ਡਾਈਨਿੰਗ ਦਾ ਏਰੀਆ ਰੱਖਿਆ ਗਿਆ ਹੈਗਾ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਵੀ ਕਾਰਨਰ ਦੇ ਉੱਪਰ ਪ੍ਰੈਸ ਵਗੈਰਾ ਦਾ ਜਿਹੜਾ ਹੈਗਾ ਸਿਸਟਮ ਇਹਨਾਂ ਨੇ ਰੱਖਿਆ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਮਿੱਤਰੋ ਕਿਚਨ ਦੀ, ਕਿਚਨ ਇਹਨਾਂ ਨੇ ਜਿਵੇਂ ਨਾ ਬਹੁਤ ਵਧੀਆ ਰੱਖੀ ਹੋਈ ਹੈ। ਸਾਈਜ਼ ਜਿਹੜਾ ਗਿਆਰਾਂ ਬਾਈ ਬਾਰਾਂ ਦਾ, ਲੱਕੜ ਦਾ ਕੰਮ ਹੈ ਜਿਹੜਾ ਬਿਲਕੁਲ ਓਕੇ ਹੈ। ਜਿਵੇਂ ਤੁਸੀਂ ਇਹਦੇ ਵਿੱਚ ਡਰੋਜ ਵਗੈਰਾ ਦੇਖ ਸਕਦੇ ਹੋਗੇ, ਪੂਰੀ ਜਮਾ ਹੈ ਨਾ ਗੱਲਬਾਤ ਪੂਰੀ ਬਣਾਈ ਹੋਈ ਹੈ। ਦੇਖੋ ਪੂਰੇ ਖੁੱਲੇ ਖੁੱਲੇ ਸਾਈਜ਼ ਨੇ ਤੇ ਜਿਵੇਂ ਲੱਕੜ ਦਾ ਕੰਮ ਹੈ ਦੇਖ ਰਹੇ ਹੋ ਕੰਪਲੀਟ ਹੈ ਜਮਾ ਇਹਨਾਂ। ਤੇ ਉਸ ਤੋਂ ਬਾਅਦ ਦੇ ਵਿੱਚ ਵਿੰਡੋ, ਇਹਦੇ ਵਿੱਚ ਵੀ ਪੂਰੀ ਵੱਡੀ ਵਿੰਡੋ ਹੈ ਜਿਹੜੀ ਉਹ ਦਿੱਤੀ ਗਈ ਹੈ। ਤੇ ਇੱਥੇ ਦੇਖੋ ਜੀ, ਆਹ ਚੀਜ਼ ਵੀ ਦੇਖੋ ਕਿੰਨੀ ਬਹੁਤ ਵਧੀਆ ਮੰਨ ਕੇ ਚੱਲੋ ਵੀ ਜਮਾ ਸਿਰਾ ਕਰਵਾਇਆ ਹੋਇਆ ਹੈਗਾ ਲੱਕੜ ਦੇ ਕੰਮ ਦਾ ਜਿਹੜਾ ਕਹਿ ਦਈਏ ਆਪਾਂ। ਅੰਦਰ ਅੰਦਰਲੀ ਗੱਲਬਾਤ ਆ ਜਿਹੜੀ ਪੂਰੀ ਜਮਾ ਐਨ ਓਕੇ ਹੈ, ਲੱਕੜ ਦਾ ਕੰਮ ਬਹੁਤ ਓਕੇ ਦੀ ਰਿਪੋਰਟ ਕਰਿਆ ਹੋਇਆ ਹੈਗਾ। ਤੇ ਜੇ ਆਪਾਂ ਗੱਲ ਕਰੀਏ ਐਸ ਏਰੀਏ ਦੀ, ਇੱਥੇ ਆ ਗਿਆ ਜੀ ਕੱਟ ਆਊਟ। ਕੱਟ ਆਊਟ ਦੇ ਵਿੱਚ ਆ ਗਏ ਆਪਾਂ, ਜਿਵੇਂ ਤੁਸੀਂ ਆਹ ਸਾਹਮਣੇ ਦੇਖ ਰਹੇ ਹੋ, ਇੱਥੇ ਮਾਰਬਲ ਵਗੈਰਾ ਦਾ ਕੰਮ ਹੋ ਕੇ, ਲਾਈਟਿੰਗ ਦਾ ਕੰਮ ਹੋ ਕੇ ਬਹੁਤ ਸੋਹਣੀ ਗੱਲਬਾਤ ਬਣੂਗੀ। ਜਿਵੇਂ ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਛੱਤ ਹੈ, ਇਹ ਡਬਲ ਹਾਈਟ ਦੀ ਛੱਤ ਹੈਗੀ ਤੇ ਉੱਪਰ ਜਿਵੇਂ ਝੂਮਰ ਵਗੈਰਾ ਲੱਗ ਕੇ ਬਹੁਤ ਘੈਂਟ ਗੱਲਬਾਤ ਬਣ ਜੂਗੀ। ਤੇ ਜੇ ਤੁਸੀਂ ਗੱਲ ਦੇਖੀਏ ਆਪਾਂ ਪੈਰਾਂ ਦੇ ਵਿੱਚ ਦੇਖੋ, ਜਿਵੇਂ ਇਹ ਪੱਥਰ ਜਿਹੇ ਰੱਖ ਰੱਖੇ ਹੈ, ਇਹਨਾਂ ਦੇ ਉੱਪਰ ਸ਼ੀਸ਼ਾ ਲੱਗਣਾ ਹੈਗਾ, ਗਲਾਸ ਲੱਗ ਕੇ ਬਹੁਤ ਸੋਹਣੀ ਗੱਲਬਾਤ ਬਣੂਗੀ, ਲਾਈਟਿੰਗ ਵਗੈਰਾ ਲੱਗ ਕੇ। ਜਦੋਂ ਤੁਸੀਂ ਲੋਬੀ ਦੇ ਵਿੱਚ ਬੈਠ ਕੇ ਇਹ ਚੀਜ਼ ਦਾ ਨਜ਼ਾਰਾ ਦੇਖੋਗੇ ਤਾਂ ਪੂਰੀ ਅਟਰੈਕਟਿਵ ਲੁੱਕ ਹੈ ਜਿਹੜੀ ਉਹ ਇਧਰੋਂ ਦੇਖਣ ਨੂੰ ਤੁਹਾਨੂੰ ਮਿਲੂਗੀ। ਕੱਟ ਆਊਟ ਦੇ ਵਿੱਚ ਲਾਈਟਿੰਗ ਵਗੈਰਾ ਦਾ ਜਿਹੜਾ ਹੈਗਾ ਥੋੜਾ ਜਿਹਾ ਸਿਸਟਮ ਅਨਪੈਂਡਿੰਗ ਹੈਗਾ ਹਜੇ, ਤੇ ਜਦੋਂ ਬਣ ਗਈ ਇਹ ਬਹੁਤ ਘੈਂਟ ਗੱਲਬਾਤ ਬਣੂਗੀ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਬੈੱਡਰੂਮ ਦੀ, ਇਹਦੇ ਵਿੱਚ ਹੇਠਲੇ ਪਾਸੇ ਦੋ ਬੈੱਡਰੂਮ, ਉੱਪਰਲੇ ਪਾਸੇ ਵੀ ਦੋ ਬੈੱਡਰੂਮ ਨੇ ਜੀ। ਲੱਕੜ ਦਾ ਕੰਮ ਜਿਵੇਂ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਲੱਕੜ ਦਾ ਕੰਮ ਹੈ ਜਿਹੜਾ ਪੂਰਾ ਪ੍ਰੋਪਰ ਕਰਵਾਇਆ ਹੈ। ਜਿਵੇਂ ਤੁਸੀਂ ਫਿਕਸ ਬੈੱਡ ਦੇਖ ਸਕਦੇ ਹੋ, ਇਹਦੇ ਵਿੱਚ ਫਿਕਸ ਬੈੱਡ ਬਣਾਏ ਹੋਏ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਕੱਪ ਬੋਰਡ ਦਾ ਕੰਮ, ਲੱਕੜ ਦਾ ਕੰਮ ਬਿਲਕੁਲ ਓਕੇ ਹੈ। ਤੇ ਜਿਹੜਾ ਇਹਦਾ ਰੂਮ ਦਾ ਸਾਈਜ਼ ਹੈ, ਉਹ ਰੂਮ ਦਾ ਸਾਈਜ਼ ਹੈਗਾ ਜੀ ਗਿਆਰਾਂ ਬਾਈ ਬਾਰਾਂ, ਬਹੁਤ ਵਧੀਆ ਸਾਈਜ਼ ਹੈ। ਆਲੇ ਦੁਆਲੇ ਤੁਸੀਂ ਸਪੇਸ ਵੀ ਦੇਖ ਸਕਦੇ ਹੋ ਕਾਫੀ। ਤੇ ਜਿਵੇਂ ਦੇਖ ਰਹੇ ਹੋ ਵੀ ਇਸ ਇਸ ਪਾਸੇ ਐਲ ਈ ਡੀ ਪੈਨਲ ਹੈ ਜਿਹੜਾ ਉਹ ਵੀ ਲੱਗਿਆ ਹੋਇਆ ਹੈਗਾ, ਉਹਦਾ ਵੀ ਬਹੁਤ ਸੋਹਣਾ ਡਿਜ਼ਾਈਨ ਆ। ਤੇ ਮੈਂ ਕਹਿੰਦਾ ਵੀ ਬਹੁਤ ਕਮਾਲ ਕਾਰੀਗਰੀ ਹੈ ਜਿਹੜੀ ਕੀਤੀ ਹੋਈ ਹੈਗੀ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਟਾਇਲਟ ਆ ਗਿਆ, ਟਾਇਲਟ ਕਾਮਨ ਆ ਗਿਆ, ਦੋਨੇ ਬੈੱਡਰੂਮਾਂ ਨੂੰ ਇਹ ਜੋੜਦਾ ਹੈਗਾ। ਇਹ ਆ ਗਿਆ ਡਰੈਸਿੰਗ ਦਾ ਏਰੀਆ, ਨਾਲ ਹੀ ਇਹਦੇ ਇਸ ਪਾਸੇ ਟਾਇਲਟ ਆ ਗਿਆ ਜੀ। ਸੈਕੰਡ ਬੈੱਡਰੂਮ ਦੀ ਗੱਲ ਕਰੀਏ, ਸੈਕੰਡ ਬੈੱਡਰੂਮ ਵੀ ਜਮਾ ਜਿਵੇਂ ਕਹਿ ਦਈਏ ਵੀ ਆਪਾਂ ਪੂਰਾ ਜਮਾ ਐਨ ਓਕੇ ਦੀ ਰਿਪੋਰਟ ਕਰੇ ਹੋਏ ਨੇ ਸਾਰਾ ਕੁਝ। ਬੈੱਡ ਵੀ ਇਹਦੇ ਵਿੱਚ ਵੀ ਫਿਕਸ ਆ ਗਏ, ਲੱਕੜ ਦਾ ਕੰਮ ਹੈ ਜਿਹੜਾ ਸਾਰਾ ਉਹ ਵੀ ਕੰਪਲੀਟ ਆ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਤੁਸੀਂ ਇਹਦੇ ਵਿੱਚ ਐਲ ਈ ਡੀ ਪੈਨਲ ਦੇਖ ਰਹੇ ਹੋ, ਇਹ ਵੀ ਅਟਰੈਕਟਿਵ ਤਰੀਕੇ ਦਾ ਇੱਕ ਬਹੁਤ ਘੈਂਟ, ਪਰਲੇ ਰੂਮ ਦੇ ਨਾਲੋਂ ਦੇਖੋ ਇਹ ਚੀਜ਼ ਦਾ ਥੋੜਾ ਜਿਹਾ ਹੋਰ ਫਰਕ ਪੈ ਗਿਆ। ਤੇ ਜੇ ਆਪਾਂ ਗੱਲ ਕਰੀਏ ਉਸ ਤੋਂ ਬਾਅਦ ਦੇ ਵਿੱਚ ਲੋਬੀ ਦੀ ਜੀ, ਲੋਬੀ ਦੇ ਵਿੱਚ ਆ ਜਾਓ, ਇਸ ਪਾਸੇ ਆ ਗਿਆ ਜਿਵੇਂ ਪ੍ਰੈਸ ਵਗੈਰਾ ਦਾ ਏਰੀਆ ਆ ਗਿਆ ਇਹਨਾਂ ਦਾ, ਕੱਪੜੇ ਵਗੈਰਾ ਰੱਖਣ ਦਾ। ਇਹ ਆ ਗਿਆ ਡਾਈਨਿੰਗ ਏਰੀਆ। ਤੇ ਜੇ ਤੁਸੀਂ ਲੋਬੀ ਦੇ ਵਿੱਚ ਬੈਠ ਕੇ ਐਲ ਈ ਡੀ ਦਾ ਆਨੰਦ ਮਾਣਨਾ ਹੈ, ਉਹ ਐਲ ਈ ਡੀ ਪੈਨਲ ਵੀ ਜਿਹੜਾ ਹੈਗਾ ਹੈਗਾ ਇਸ ਪਾਸੇ ਬਣਿਆ ਹੋਇਆ ਹੈਗਾ। ਇਹਦੀ ਵੀ ਜਿਹੜੀ ਲੁੱਕ ਹੈਗੀ ਉਹ ਵੀ ਬਹੁਤ ਸੋਹਣੀ ਹੈ। ਤੇ ਬਿਜਲੀ ਦਾ ਜਿਹੜਾ ਅੰਡਰਗਰਾਉਂਡ ਕੰਮ ਹੈਗਾ ਉਹ ਤਕਰੀਬਨ ਸਾਰਾ ਕੰਪਲੀਟ ਹੋਇਆ ਹੋਇਆ ਹੈਗਾ। ਤੇ ਇਹਦੇ ਵਿੱਚ ਕੋਠੀ ਦੇ ਵਿੱਚ ਇੱਕ ਮੇਨ ਗੱਲ ਹੋਰ ਹੈਗੀ, ਇਹਦੀਆਂ ਐਂਟਰੀਆਂ ਦੋ ਨੇ। ਜਿਵੇਂ ਤੁਸੀਂ ਇੱਕ ਐਂਟਰੀ ਤੋਂ ਆਪਾਂ ਉਸ ਪਾਸਿਓਂ ਆਏ ਆ, ਇੱਕ ਐਂਟਰੀ ਇਹਦੀ ਆ ਗਈ ਜੀ ਇਸ ਪਾਸੇ। ਜਿਹੜਾ ਇਹਦਾ ਕਾਰ ਪੋਰਚ ਹੈਗਾ, ਕਾਰ ਪੋਰਚ ਇਸ ਕੋਠੀ ਦਾ ਇਸ ਪਾਸੇ ਰੱਖਿਆ ਹੋਇਆ ਹੈਗਾ, ਜਿਵੇਂ ਤੁਸੀਂ ਆ ਦੇਖ ਰਹੇ ਹੋ। ਹੁਣ ਇਹਨਾਂ ਨੇ ਇਸ ਟਾਈਮ ਮੌਕੇ ਤੇ ਟਰੈਕਟਰ ਲਾ ਰੱਖਿਆ ਇਹਦੇ ਵਿੱਚ, ਤੇ ਬਾਹਰਲੇ ਪਾਸੇ ਦਾ ਜਿਹੜਾ ਥੋੜਾ ਜਿਹਾ ਬਾਹਰਲਾ ਕੰਮ ਹੈ ਉਹ ਅਨਕੰਪਲੀਟ ਹੈਗਾ। ਤੇ ਇਹ ਆ ਗਿਆ ਜਿਨ੍ਹਾਂ ਦਾ ਕਾਰ ਪੋਰਚ ਦਾ ਏਰੀਆ। ਤੇ ਹੁਣ ਆਪਾਂ ਗੱਲ ਕਰਾਂਗੇ ਫਸਟ ਫਲੋਰ ਦੀ।
ਫਸਟ ਫਲੋਰ ਦੇ ਉੱਪਰ ਚੱਲਦੇ ਆਪਾਂ। ਉਸ ਤੋਂ ਪਹਿਲਾਂ ਜੇ ਆਪਾਂ ਜਿਹੜਾ ਆਪਣਾ ਡਰਾਇੰਗ ਰੂਮ ਸੀਗਾ, ਡਰਾਇੰਗ ਰੂਮ ਦੇ ਵੈਸੇ ਆਪਾਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਆਹ ਬਾਹਰਲੇ ਪਾਸੇ ਵੀ ਦੇਖੋ, ਇਧਰਲੀ ਐਂਟਰੀ ਤੋਂ ਵੀ ਲੱਕੜ ਦਾ ਕੰਮ ਹੈ ਜਿਹੜਾ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਤੇ ਇੱਥੇ ਜਿਹੜੀ ਕਲਾਕਾਰੀ ਹੈ ਦਿਖਾਈ ਹੋਈ ਹੈ ਮਿਸਤਰੀਆਂ ਨੇ ਜਮਾ ਲੱਕੜ ਵਾਲਿਆਂ ਨੇ ਆਪਣੀ, ਹਨਾ। ਤੇ ਜਦੋਂ ਆਪਾਂ ਦੂਸਰੀ ਐਂਟਰੀ ਤੋਂ ਆਉਣੇ ਆ, ਉਸ ਪਾਸੇ ਤੋਂ ਵੀ ਪੂਰੀ ਗੱਲਬਾਤ ਜਮਾ ਬਣਾਈ ਹੋਈ ਹੈ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਪੌੜੀਆਂ ਦੀ ਗੱਲ ਕਰੀਏ, ਪੌੜੀਆਂ ਦੇ ਉੱਪਰ ਵੀ ਗੱਲਬਾਤ ਵੱਖਰੀ ਦਿਖਾਈ ਹੋਈ ਹੈ ਲੱਕੜ ਦਾ ਕੰਮ ਕਰਕੇ। ਉਹਦੇ ਵਿੱਚ ਦੇਖੋ ਤੁਸੀਂ ਗਲਾਸ ਲਾਇਆ ਹੋਇਆ ਹੈਗਾ ਬਹੁਤ ਸੋਹਣੇ ਤਰੀਕੇ ਦਾ। ਪੌੜੀਆਂ ਦੇ ਉੱਪਰ ਵੀ ਲੱਕੜ ਦਾ ਕੰਮ ਵਧੀਆ ਕੀਤਾ ਹੋਇਆ ਹੈਗਾ। ਬਾਕੀ ਮਾਰਬਲ ਦੀ ਗੱਲ ਕਰੀਏ ਜੇ ਆਪਾਂ, ਮਾਰਬਲ ਆ ਜਿਹੜਾ ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਲਾਇਆ ਹੋਇਆ ਹੈਗਾ ਮਿਸਤਰੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਫਸਟ ਫਲੋਰ ਦੀ। ਫਸਟ ਫਲੋਰ ਦੇ ਉੱਪਰ ਟੂ ਬੈੱਡਰੂਮ ਸੈੱਟ ਹੈ ਤੇ ਬਾਕੀ ਜੋ ਕੁਝ ਬਣਿਆ ਹੋਇਆ ਹੈਗਾ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਉੱਪਰ ਆ ਜਾਓ ਜੀ। ਇੱਥੋਂ ਦੇਖੋ, ਇਹ ਆ ਗਈ ਜੀ ਫਸਟ ਫਲੋਰ ਦੀ ਲੋਬੀ। ਲੋਬੀ ਇੱਥੇ ਵੀ ਵਧੀਆ ਖੁੱਲੀ ਬਣੀ ਹੋਈ ਹੈ ਜਮਾਂ ਨਾ। ਤੇ ਇਹ ਆ ਗਿਆ ਸੀਗਾ ਕੱਟ ਆਊਟ ਵਾਲਾ ਏਰੀਆ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਹ ਆ ਗਿਆ ਜੀ ਇੱਧਰਲੇ ਪਾਸੇ ਪੂਜਾ ਰੂਮ। ਪੂਜਾ ਰੂਮ ਹੈਗਾ ਜਿਹੜਾ ਬਹੁਤ ਸੋਹਣੇ ਤਰੀਕੇ ਦਾ ਵਧੀਆ ਕਾਰੀਗਰੀ ਦਿਖਾਈ ਹੋਈ। ਇਹਦੇ ਉੱਪਰ ਵੀ ਲੱਕੜ ਦਾ ਜਿਹੜਾ ਕੰਮ ਹੈਗਾ ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਮਿਸਤਰੀ ਨੇ ਕੀਤਾ ਹੋਇਆ ਹੈਗਾ, ਬਿਲਕੁਲ ਕੰਪਲੀਟ ਹੈ। ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ ਬੈੱਡਰੂਮਾਂ ਦੀ। ਜਿਹੜੇ ਉੱਪਰਲੇ ਪਾਸੇ ਦੋ ਬੈੱਡਰੂਮ ਲੱਗੇ ਹੋਏ ਨੇ, ਬਣਾਏ ਹੋਏ ਆ ਇਸ ਕੋਠੀ ਦੇ ਵਿੱਚ। ਫਸਟ ਬੈੱਡਰੂਮ ਆ ਗਿਆ, ਇਹਦਾ ਜਿਹੜਾ ਸਾਈਜ਼ ਹੈਗਾ ਉਹ ਵੀ ਗਿਆਰਾਂ ਬਾਈ ਬਾਰਾਂ। ਉੱਪਰਲੇ ਪਾਸੇ ਦਾ ਬੈੱਡਰੂਮ ਆ ਗਿਆ, ਦੋ ਬੈੱਡਰੂਮ ਨੇ ਉੱਪਰ। ਤੇ ਜਿਵੇਂ ਤੁਸੀਂ ਜੋੜੀਆਂ ਵਗੈਰਾ ਦੇਖ ਸਕਦੇ ਹੋ, ਲੱਕੜ ਦਾ ਕੰਮ ਇਹਦੇ ਉੱਪਰ ਵੀ ਵਧੀਆ ਹੋਇਆ ਹੋਇਆ ਹੈਗਾ। ਕਾਮਨ ਟਾਇਲਟ ਆ ਗਿਆ ਤੇ ਦੋਨੇ ਰੂਮਾਂ ਦੇ ਨਾਲ ਮੰਨ ਕੇ ਚੱਲੋ ਵੀ ਲੋਬੀ ਦੇ ਵਿੱਚੋਂ ਇਹਦੀ ਐਂਟਰੀ ਹੁੰਦੀ ਹੈਗੀ, ਰੂਮ ਦੇ ਨਾਲ ਕਿਸੇ ਦੇ ਨਾਲ ਅਟੈਚ ਨਹੀਂ ਹੈਗਾ ਇਹ। ਤੇ ਜੇ ਗੱਲ ਕਰੀਏ ਆਪਾਂ ਸੈਕੰਡ ਬੈੱਡਰੂਮ ਦੀ, ਸੈਕੰਡ ਬੈੱਡਰੂਮ ਆ ਜਿਹੜਾ ਇਹ ਵੀ ਗਿਆਰਾਂ ਬਾਈ ਬਾਰਾਂ ਦਾ ਆ ਗਿਆ। ਇਹਦੇ ਵਿੱਚ ਇੱਕ ਆਹ ਚੀਜ਼ ਤੁਸੀਂ ਨਵੀਂ ਦੇਖ ਸਕਦੇ ਹੋ ਵੀ ਜਿਹੜੀਆਂ ਵਿੰਡੋਆਂ ਨੇ ਵੱਡੀਆਂ ਲਵਾਈਆਂ ਨੇ ਬਾਹਰਲੇ ਪਾਸੇ ਵੀ, ਇਹਦੀ ਜਿਹੜੀ ਫਰੰਟ ਹੈਗਾ, ਫਰੰਟ ਲੁੱਕ ਬਹੁਤ ਸੋਹਣੀ ਬਣ ਰਹੀ ਹੈ ਇਹਦੇ ਨਾਲ। ਤੇ ਅੰਦਰਲੇ ਪਾਸੇ ਵੀ ਜਿਹੜਾ ਹੁਮਸ ਦਾ ਹੁੰਦਾ ਸਿਸਟਮ ਆਪਣਾ ਰੋਸ਼ਨੀ ਦਾ ਹੋ ਗਿਆ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ। ਤੇ ਇਸ ਬੈੱਡਰੂਮ ਦੇ ਨਾਲ ਜਿਹੜਾ ਟਾਇਲਟ ਹੈਗਾ ਇਸ ਪਾਸੋਂ ਅਟੈਚ ਕੀਤਾ ਹੋਇਆ ਜੀ। ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, ਲੋਬੀ ਦੇ ਵਿੱਚ ਖੜੇ ਸੀਗੇ ਫਸਟ ਫਲੋਰ ਤੇ, ਇੱਕ ਤੁਹਾਨੂੰ ਇਹਦੇ ਵਿੱਚ ਜਿਹੜੀ ਘੈਂਟ ਚੀਜ਼ ਆ ਉਹ ਦਿਖਾਉਣੇ ਆਪਾਂ। ਜਿਵੇਂ ਆਪਾਂ ਕਈ ਵਾਰੀ ਲੈਂਟਰ ਵੇਲੇ ਕੀ ਹੁੰਦਾ ਹੈਗਾ, ਆਪਾਂ ਆਹ ਏਰੀਆ ਜਿਹੜਾ ਆਪਣਾ ਇਹ ਵਧਾਉਣ ਦੇ ਮਾਰੇ ਨਾ ਆਪਾਂ ਪੌੜੀਆਂ ਵਾਲਾ ਜਿਹੜਾ ਕੱਟ ਹੈਗਾ ਇਹ ਛੋਟਾ ਕਰ ਦਿੰਦੇ ਆ। ਇਹਦੇ ਨਾਲ ਪੌੜੀਆਂ ਦੀ ਗ੍ਰੇਸ ਬਹੁਤ ਪੈਂਦੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹ ਕਾਫੀ ਖੁੱਲ੍ਹਾ ਰੱਖਿਆ ਗਿਆ ਹੈਗਾ। ਤੇ ਜਿਹੜੀ ਸਾਹਮਣੇ ਵਾਲੀ ਕੰਧ ਹੈ ਦੇਖੋ, ਉਹ ਵੀ ਕਿੰਨੀ ਉੱਚੀ ਹਾਈਟ ਦੇ ਵਿੱਚ ਬਾਗੀ। ਤੇ ਜੇ ਤੁਸੀਂ ਚਾਹੋ ਮੌਕੇ ਤੇ ਮੰਨ ਕੇ ਚੱਲੋ ਵੀ ਆਰਕੀਟੈਕਟ ਨੇ ਇਹਦੇ ਵਿੱਚ ਵਿੰਡੋ ਵਗੈਰਾ ਦਿੱਤੀ ਹੋਈ ਹੈ, ਤਾਂ ਤੁਸੀਂ ਵਿੰਡੋ ਵੀ ਦੇ ਸਕਦੇ ਹੋ। ਵਿੰਡੋ ਦੇ ਨਾਲ ਹੇਠਲੇ ਪਾਸੇ ਵੀ ਰੋਸ਼ਨੀ ਆਉਂਦੀ ਹੈ, ਉੱਪਰਲੇ ਪਾਸੇ ਵੀ ਰੋਸ਼ਨੀ ਦਾ ਜਿਹੜਾ ਸਿਸਟਮ ਹੈਗਾ ਬਹੁਤ ਵਧੀਆ ਬਣਦਾ ਹੈ। ਜਾਂ ਫਿਰ ਜਿਵੇਂ ਇਹਨਾਂ ਨੇ ਦੇ ਰੱਖੀ ਹੈਗੀ, ਇਹ ਜਿਹੜੀ ਕੰਧ ਹੈ ਪੂਰੀ ਦੀ ਪੂਰੀ ਬੰਦ ਹੈ, ਪਰ ਇਹਦੇ ਨਾਲ ਪਲਾਸਟਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕਰ ਰੱਖਿਆ। ਜਦੋਂ ਇਹ ਕੰਪਲੀਟ ਹੋ ਗਿਆ, ਹੇਠਲੇ ਪਾਸੇ ਤੋਂ ਵੀ ਸੋਹਣਾ ਲੱਗਦਾ ਹੈ, ਉੱਪਰਲੇ ਪਾਸੇ ਤੋਂ ਵੀ ਸੋਹਣਾ ਲੱਗਦਾ ਹੈ। ਤੇ ਬਾਕੀ ਜੇ ਗੱਲ ਕਰੀਏ ਆਪਾਂ ਪੌੜੀਆਂ ਦੀ, ਪੌੜੀਆਂ ਦਾ ਏਰੀਆ ਜਿਹੜਾ ਕਾਫੀ ਖੁੱਲ੍ਹ ਜਾਂਦਾ। ਜਿਵੇਂ ਉੱਪਰਲੇ ਪਾਸੇ ਕਈ ਵਾਰੀ ਕੋਈ ਸਮਾਨ ਲੈ ਕੇ ਜਾਣਾ, ਉਹਦੇ ਨਾਲ ਦਿੱਕਤ ਨਹੀਂ ਆਉਂਦੀ ਹੈਗੀ, ਤੇ ਹੇਠਲੇ ਪਾਸੇ ਜਿਵੇਂ ਬੈਠੇ ਆਪਾਂ ਲੋਬੀ ਦੇ ਵਿੱਚ, ਚਾਹੇ ਆਪਾਂ ਉੱਪਰਲੇ ਪਾਸੇ ਬੈਠੇ ਆ, ਕੋਈ ਘੁੱਟਣ ਮਹਿਸੂਸ ਨਹੀਂ ਹੁੰਦੀ ਹੈਗੀ ਇਹ ਚੀਜ਼ ਨਾਲ। ਇਹ ਚੀਜ਼ਾਂ ਦਾ ਆਪਾਂ ਜਿਵੇਂ ਨਵੇਂ ਘਰ ਬਣਾਉਂਦੇ ਆ, ਉਦੋਂ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਵੀ ਆਪਾਂ ਨੇ ਵਿਹੜਾ ਵੀ ਰੱਖਣਾ ਵਧੀਆ, ਤੇ ਆਪਾਂ ਨੇ ਜਿਹੜਾ ਪੌੜੀ ਵਾਲਾ ਕੱਟ ਹੈਗਾ ਉਹ ਵੀ ਬਹੁਤ ਮਤਲਬ ਕਿ ਜਿਹੜੇ ਹਿਸਾਬ ਦਾ ਦੇਤਾ ਆਰਕੀਟੈਕਟ ਨੇ, ਉਸ ਹਿਸਾਬ ਦੀ ਆਪਾਂ ਨੇ ਬਣਾਉਣਾ ਹੈਗਾ। ਉੱਪਰਲੇ ਪਾਸੇ ਵੀ ਜਿਵੇਂ ਆਪਾਂ ਤੁਹਾਨੂੰ ਦਿਖਾ ਦਈਏ, ਇਹ ਉੱਪਰਲੇ ਪਾਸੇ ਦੇਖੋ, ਆਹ ਏਰੀਆ ਜਿਹੜਾ ਇਹ ਵੀ ਇੱਕ ਅਲੱਗ ਲੁੱਕ ਦਿੰਦਾ ਹੈਗਾ। ਉੱਪਰਲੇ ਪਾਸੋਂ ਜਿਵੇਂ ਟਾਇਲ ਵਗੈਰਾ ਦਾ ਵਰਕ ਹੈਗਾ ਉਹ ਕੰਪਲੀਟ ਹੋਇਆ ਹੋਇਆ ਹੈਗਾ, ਤੇ ਇੱਥੇ ਦਾ ਜਿਹੜਾ ਨਜ਼ਾਰਾ ਹੈਗਾ ਉਹਦਾ ਵੱਖਰਾ ਹੀ ਹੁੰਦਾ, ਕਿਉਂਕਿ ਦੋਨੇ ਪਾਸਿਓਂ ਹਵਾ ਦੀ ਕ੍ਰੋਸਿੰਗ ਹੈ ਜਿਹੜੀ ਉਹ ਹੁੰਦੀ ਰਹਿੰਦੀ ਹੈ। ਤੇ ਜਿਵੇਂ ਤੁਸੀਂ ਆਹ ਸਾਹਮਣੇ ਪਾਸੇ ਦੇਖ ਰਹੇ ਹੋ ਵੀ ਜਿਹੜੀ ਇਹ ਕੋਠੀ ਹੈ ਇਹ ਜਾਖਲ ਬੁਢਲਾਡਾ ਰੋਡ ਦੇ ਉੱਪਰ ਬਣੀ ਹੋਈ ਹੈ। ਕੋਠੀ ਦੀ ਲੁੱਕ ਮੈਂ ਕਹਿੰਦਾ ਇੰਨੀ ਸੋਹਣੀ ਹੈ ਵੀ ਜਿਹੜਾ ਬੰਦਾ ਲੰਘਦਾ ਵੜਦਾ ਕੋਈ ਵੀ ਇੱਥੋਂ ਦੀ ਜਾਂਦਾ ਹੈਗਾ, ਉਹ ਇਹ ਨਹੀਂ ਹੈਗਾ ਵੀ ਇਹ ਕੋਠੀ ਵੱਲ ਨਾ ਦੇਖੇ। ਕੋਠੀ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਹੈ ਤੇ ਬਹੁਤ ਹੀ ਸੋਹਣੀ ਹੈ। ਬਾਹਰੋਂ ਜਿਹੜਾ ਫਰੰਟ ਹੈ, ਜਿਵੇਂ ਤੁਹਾਨੂੰ ਆਪਾਂ ਫਰੰਟ ਦਿਖਾਇਆ ਸੀਗਾ, ਉਸੇ ਹਿਸਾਬ ਨਾਲ ਅੰਦਰੋਂ ਵੀ ਬਹੁਤ ਸੋਹਣੀ ਹੈ। ਜਿਵੇਂ ਨਾ ਤੁਸੀਂ ਇਹ ਦੇਖ ਰਹੇ ਹੋ, ਦੇਖ ਉੱਪਰਲੇ ਪਾਸੇ ਇਹ ਓਪਨ ਬਰਾਂਡਾ ਆ ਜਾਂਦਾ ਆਪਣਾ ਕੋਠੀ ਦੇ ਫਸਟ ਫਲੋਰ ਦੇ ਉੱਪਰ। ਤੇ ਜੇ ਆਪਾਂ ਜਿਵੇਂ ਤੁਸੀਂ ਆਹ ਲੋਗੋ ਦੇਖ ਰਹੇ ਹੋ ਇੱਕ ਉੱਪਰ, ਇਹ ਵੀ ਇੱਕ ਅਟਰੈਕਟਿਵ ਜਿਹੀ ਲੁੱਕ ਹੈ ਜਿਹੜੀ ਉਹ ਦਿੰਦਾ ਹੈਗਾ, ਕਿਉਂਕਿ ਦੂਰੋਂ ਨਾ ਇਹ ਬਹੁਤ ਘੈਂਟ ਜਿਹਾ ਚੀਜ਼ ਦਿੰਦੀ ਹੈ ਕਿ ਵੀ ਪਤਾ ਯਾਰ ਕੀ ਬਣਾਇਆ ਹੋਇਆ ਹੈਗਾ। ਜਦੋਂ ਨੇੜੇ ਆਉਂਦੇ ਆ, ਨੇੜੇ ਆ ਕੇ ਇਹਦਾ ਪਤਾ ਲੱਗਦਾ ਹੈਗਾ ਕੋਠੀ ਦਾ ਜਿਹੜਾ ਲੋਗੋ ਬਣਿਆ ਹੋਇਆ ਹੈਗਾ ਵੀ ਬਹੁਤ ਵਧੀਆ ਤਰੀਕੇ ਦਾ ਲੋਗੋ ਜਿਹੜਾ ਬਣਿਆ ਹੈਗਾ। ਤੇ ਬਾਹਰੋਂ ਤੁਸੀਂ ਇਹ ਜਿਹੜਾ ਨਜ਼ਾਰਾ ਹੈਗਾ ਕੋਠੀ ਦਾ ਇਹ ਦੇਖ ਸਕਦੇ ਹੋ। ਜਿਵੇਂ ਇਹ ਕੋਠੀ ਤੁਸੀਂ ਦੇਖ ਰਹੇ ਹੋ ਵੀ ਇਹ ਕੋਠੀ ਬਣੀ ਹੋਈ ਹੈ ਖੇਤਾਂ ਦੇ ਵਿੱਚ। ਖੇਤਾਂ ਦੇ ਵਿੱਚ ਜਿਹੜੀ ਲੁੱਕ ਹੈ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਹੈ, ਕਿਉਂਕਿ ਆਲੇ ਦੁਆਲੇ ਹਰਿਆਲੀ ਹੁੰਦੀ ਹੈ ਇਹਦੇ। ਲੋਬੀ ਤੋਂ ਬਾਹਰਲੇ ਪਾਸੇ ਆਪਾਂ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ। ਜਿਵੇਂ ਇਹਨਾਂ ਨੇ ਉੱਪਰਲੇ ਪਾਸੇ ਓਪਨ ਟੈਰੇਸ ਰੱਖਿਆ ਹੋਇਆ ਹੈਗਾ, ਆਹ ਤੁਸੀਂ ਦੇਖ ਸਕਦੇ ਹੋ ਉੱਪਰਲੇ ਪਾਸੇ ਵੀ ਇਹਨਾਂ ਨੇ ਕੰਪਲੀਟ ਕੀਤਾ ਹੋਇਆ ਹੈਗਾ। ਜਿਹੜਾ ਟਾਇਲ ਵਰਕ ਹੈਗਾ ਉੱਪਰਲੇ ਪਾਸੇ ਵੀ ਵਧੀਆ ਕੰਪਲੀਟ ਕੀਤਾ ਗਿਆ ਹੈ। ਤੇ ਇਧਰਲੇ ਪਾਸੇ ਦੇਖ ਸਕਦੇ ਹੋ ਜਿਹੜਾ ਫਸਟ ਫਲੋਰ ਦੇ ਛੱਤ ਵਾਲੀਆਂ ਪੌੜੀਆਂ ਇਹ ਇੱਥੋਂ ਉੱਪਰ ਨੂੰ ਜਾ ਰਹੀਆਂ ਨੇ। ਜਿਹੜੀ ਇਹ ਮਿੱਤਰੋ ਕੋਠੀ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿਸ ਤਰ੍ਹਾਂ ਦੀ ਲੱਗੀ। ਸੈਮੀ ਕਲਾਸੀਕਲ ਕੋਠੀ ਹੈ ਇਹ। ਕੋਠੀ ਦਾ ਜਿਹੜਾ ਪਲਾਟ ਸਾਈਜ਼ ਹੈਗਾ ਉਹ ਕਵਰ ਕੀਤੀ ਹੈ, ਉਹ ਚਾਲੀ ਬਾਈ ਚਾਲੀ ਦਾ ਪਲਾਟ ਸੀਗਾ, ਚਾਲੀ ਬਾਈ ਚਾਲੀ ਦੇ ਵਿੱਚ ਕਵਰ ਕੀਤੀ ਹੈ। ਵੈਸੇ ਇਹਨਾਂ ਦਾ ਜਿਹੜਾ ਜਗ੍ਹਾ ਹੈਗੀ ਇੱਥੇ ਕਾਫੀ ਹੈ, ਕਿਉਂਕਿ ਜ਼ਮੀਨ ਦੇ ਵਿੱਚ ਇਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਕੋਠੀ ਬਣਾਈ ਹੋਈ ਹੈ। ਚਾਲੀ ਬਾਈ ਚਾਲੀ ਦਾ ਏਰੀਆ ਰਹੇਗਾ ਹੇਠਲੇ ਪਾਸੇ ਤੋਂ। ਤੇ ਜੇ ਆਪਾਂ ਟੋਟਲ ਟੋਟਲ ਏਰੀਆ ਦੀ ਗੱਲ ਕਰੀਏ ਤਾਂ ਟੋਟਲ ਏਰੀਆ ਲਗਭਗ ਇਹਨਾਂ ਦਾ ਚਾਰ ਹਜ਼ਾਰ ਸਕੁਅਰ ਫੁੱਟ ਦੇ ਨੇੜੇ ਤੇੜੇ ਰਹੇਗਾ। ਤੇ ਜਿਹੜਾ ਕੋਠੀ ਦਾ ਬਜਟ ਹੈ ਉਹ ਰਿਹਾ ਜੀ ਪੰਤਾਲੀ ਲੱਖ ਰੁਪਇਆ ਇਸ ਲੈਵਲ ਤੱਕ ਦਾ। ਤੇ ਥੋੜਾ ਬਹੁਤਾ ਕੰਮ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਮੈਨੂੰ ਲੱਗਦਾ ਪੰਜਾਹ ਲੱਖ ਰੁਪਏ ਦੇ ਵਿੱਚ ਜਿਹੜੀ ਕੋਠੀ ਹੈ ਇਹ ਬਣ ਕੇ ਕੰਪਲੀਟ ਤਿਆਰ ਹੋ ਜੂਗੀ। ਤੇ ਤੁਹਾਨੂੰ ਕੋਠੀ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਇਸ ਤਰ੍ਹਾਂ ਦੇ ਸਾਡੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡਾ ਜਿਹੜਾ ਚੈਨਲ ਹੈ YouTube ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦਾ, ਤਦ ਤੱਕ ਦੇ ਲਈ ਰੱਬ ਰਾਖਾ। Thank you. ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ। Thank you.